ਦੋਸਤੋ ਨਮਸਕਾਰ। ਪੰਜਾਬ ਜੋ ਕਿ ਅੱਜ ਹੜ੍ਹਾਂ ਦੀ ਮਾਰ ਝੇਲ ਰਿਹਾ, ਨਾ ਚਾਹੁੰਦਿਆਂ ਹੋਇਆਂ ਵੀ ਜਿਹੜੇ ਪੋਲੀਟੀਕਲ ਤੇ ਸਮਾਜਿਕ ਲੋਕ ਨੇ ਉਹਨਾਂ ਨੂੰ ਮਜਬੂਰੀ ਦੇ ਵਿੱਚ ਲੋਕਾਂ ਦੀ ਮਦਦ ਕਰਨੀ ਪੈ ਰਹੀ ਹੈ। ਲੇਕਿਨ ਸ਼ਾਇਦ ਜਿਹੜੀ ਮੌਜੂਦਾ ਸਰਕਾਰ ਹੈ ਉਹ ਕਿਤੇ ਨਾ ਕਿਤੇ ਸਾਨੂੰ ਫੇਲ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀ ਹਾਲਤ ਅੱਜ ਪੰਜਾਬ ਦੇ ਪਿੰਡਾਂ ਦੀ ਹੈ ਉਹ ਸ਼ਾਇਦ ਨਹੀਂ ਹੋਣੀ ਚਾਹੀਦੀ ਸੀ। ਤੋ ਉਹਨਾਂ ਹੀ ਪੰਜਾਬ ਦੇ ਅੱਜ ਜਿਹੜੇ ਮਾੜੇ ਹਾਲਾਤ ਹੋਏ ਨੇ ਉਹਦੇ ਲਈ ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਦੋਸਤ ਰਜਿੰਦਰ ਭਗਤ ਜੀ ਦੇ ਨਾਲ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਸਰ।
ਤੋ ਰਜਿੰਦਰ ਜੀ, ਤੁਹਾਨੂੰ ਪਤਾ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ, ਸਭ ਤੋਂ ਪਹਿਲੇ ਅਸੀਂ ਜਾਣਨਾ ਚਾਹਾਂਗੇ ਕਿ ਇਹਦਾ ਕਸੂਰਵਾਰ ਕੌਣ ਹੈ।
ਦੇਖੋ, ਮੌਜੂਦਾ ਹਾਲਾਤ ਆਉਣ ਤੋਂ ਪਹਿਲਾਂ ਹੀ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀ। ਜੇਕਰ ਤੁਹਾਡੇ ਕੋਲ ਮੌਸਮ ਵਿਭਾਗ ਦੀ ਚੇਤਾਵਨੀ ਆ ਚੁੱਕੀ ਹੈ ਤੇ ਤੁਹਾਡਾ ਪਹਿਲਾ ਫਰਜ਼ ਬਣਦਾ ਸੀ ਤੁਸੀਂ ਆਪਣੀ ਤਿਆਰੀ ਬੰਨ੍ਹ ਲੈਂਦੇ। ਹੜ੍ਹਾਂ ਨਾਲ ਨਜਿੱਠਣ ਦੇ ਲਈ ਕਿਹੜੀਆਂ-ਕਿਹੜੀਆਂ ਜਿਹੜੀਆਂ ਤਿਆਰੀਆਂ ਸੀਗੀਆਂ ਉਹ ਤੁਸੀਂ ਕਰਨੀਆਂ ਸੀਗੀਆਂ, ਉਹ ਜਿਹੜੀਆਂ ਤੁਹਾਨੂੰ ਟਾਈਮ ਰਹਿੰਦੇ ਕਰ ਲੈਣੀਆਂ ਚਾਹੀਦੀਆਂ ਸੀਗੀਆਂ ਤਾਂ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਅਸੀਂ ਬਚਾ ਸਕਦੇ ਔਰ ਜਿਹੜੇ ਜਾਨ ਜਿਹੜੇ ਉਹਨਾਂ ਦੇ ਡੰਗਰ ਸੀਗੇ ਪਾਲੇ ਹੋਏ ਤੇ ਦੁਧਾਰੂ ਪਸ਼ੂ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਉਹ ਉਹਦੇ 'ਚ ਨੁਕਸਾਨ ਹੋਇਆ ਤੇ ਲੋਕਾਂ ਨੂੰ ਘਰ-ਬਾਰ ਜਿਹੜਾ ਆਪਣਾ ਛੱਡਣਾ ਪਿਆ ਏ।
ਨੁਕਸਾਨ ਹੋਇਆ
ਤੇ ਜੇਕਰ ਇਹ ਮੈਸੇਜ ਸਰਕਾਰ ਪਹਿਲੇ ਦੇ ਦਿੰਦੀ ਕਿ ਤੁਹਾਨੂੰ ਵਿਸਥਾਪਿਤ ਹੋਣਾ ਪੈਣਾ ਹੈ ਤੇ ਲੋਕਾਂ ਨੂੰ ਇੰਨੀ ਮਾਰ ਨਹੀਂ ਸੀ ਝੱਲਣੀ ਪੈਣੀ।
ਲੇਕਿਨ ਰਜਿੰਦਰ ਜੀ, ਅੱਜ ਆਜ਼ਾਦੀ ਤੋਂ ਅਠੱਤਰ ਸਾਲਾਂ ਬਾਅਦ ਵੀ ਜੇ ਅਸੀਂ ਇਹ ਸੋਚਣਾ ਹੈ ਵੀ ਪਾਣੀ ਆ ਜਾਣਾ ਤੇ ਅਸੀਂ ਆਪਣਾ ਘਰ ਛੱਡ ਕੇ ਭੱਜਣਾ ਪਏਗਾ, ਤਾਂ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਕਿਤੇ ਨਾ ਕਿਤੇ ਸਾਡੀ ਸਰਕਾਰ ਜ਼ਿੰਮੇਵਾਰ ਹੈ। ਕਿਉਂਕਿ ਜਿਹੜਾ ਅਸੀਂ ਗੱਲ ਕਰਦੇ ਹਾਂ ਵੀ ਡਿਜ਼ਾਸਟਰ ਮੈਨੇਜਮੈਂਟ ਜਿਹੜੀ ਹੁੰਦੀ ਹੈ, ਕੀ ਸਾਡੇ ਪੰਜਾਬ ਦੇ ਵਿੱਚ ਉਹਦਾ ਕੋਈ ਹੈ ਅਦਾਰਾ? ਜੇ ਇਦਾਂ ਦੀ ਕੋਈ ਕੁਦਰਤੀ ਕੋਈ ਆਪਦਾ ਸਾਡੇ ਤੇ ਆ ਜਾਂਦੀ ਹੈ, ਕੋਈ ਭੁਚਾਲ ਆ ਜਾਂਦਾ ਹੈ ਜਾਂ ਹੁਣ ਜਿੱਦਾਂ ਹੜ੍ਹ ਆ ਗਏ ਨੇ, ਉਹਦੇ ਉਹਦੇ ਨਾਲ ਨਜਿੱਠਣ ਲਈ ਕੀ ਕੋਈ ਡਿਪਾਰਟਮੈਂਟ ਹੈ ਜਾਂ ਕੋਈ ਮੰਤਰੀ ਜਾਂ ਕੋਈ ਹੈ ਕੋਈ ਐਸਾ?
ਪੰਜਾਬ ਮੈਂ ਕਹਿ ਸਕਦਾ ਹਰ ਸਾਲ ਹੜ੍ਹਾਂ ਦੀ ਮਾਰ ਝੱਲਦਾ ਹੈ। ਬਸ ਇਹ ਹੋ ਸਕਦਾ ਹੈ ਕਿ ਕਈ ਵਾਰ ਇਹਦਾ ਜੋ ਕਹਿ ਸਕਦੇ ਹਾਂ ਡਿਜ਼ਾਸਟਰ ਬਹੁਤ ਘੱਟ ਹੁੰਦਾ ਹੈ ਤੇ ਇਸ ਵਾਰ ਤਾਂ ਜਿਹੜਾ ਬਹੁਤ ਜ਼ਿਆਦਾ ਹੋਇਆ। ਮੈਨੂੰ ਯਾਦ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਜਦੋਂ ਆਏ ਸੀਗੇ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਦੀ ਸੀ।
ਉਸ ਟਾਈਮ ਵੀ ਜਿਹੜਾ ਇਹ ਜਿਹੜੇ ਆਹ ਚੀਜ਼ਾਂ ਤੁਹਾਨੂੰ ਫੇਸ ਕਰਨੀਆਂ ਪਈਆਂ, ਉਸ ਤੋਂ ਪਹਿਲਾਂ ਵੀ ਹੜ੍ਹ ਆਉਂਦੇ ਰਹੇ ਨੇ, ਮਗਰ ਅੱਜ ਦੀ ਡੇਟ ਵਿੱਚ ਵੀ ਦੇਖਿਆ ਜਾਏ ਤੁਹਾਡੇ ਕੋਲ ਨਾ ਤਾਂ ਪ੍ਰੋਪਰ ਮਸ਼ੀਨਰੀ ਹੈ ਔਰ ਨਾ ਹੀ ਤੁਹਾਡੇ ਕੋਲ ਯੋਗ ਪ੍ਰਬੰਧ ਨੇ ਕਿ ਤੁਸੀਂ ਹੜ੍ਹਾਂ ਨਾਲ ਨਜਿੱਠ ਸਕਦੇ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਆ ਲਗਭਗ ਜਿਹੜੇ ਚਾਰ ਸਾਲ ਸਰਕਾਰ ਦੇ ਹੋ ਗਏ ਨੇ, ਇਹਦੇ ਵਿੱਚ ਕੋਈ ਫਰਕ ਨਹੀਂ ਆਇਆ। ਜੇ ਕੈਪਟਨ ਸਾਹਿਬ ਦੇ ਸਮੇਂ ਲੋਕ ਹੜ੍ਹਾਂ ਦੇ ਨਾਲ ਘਰੋਂ ਬਾਹਰ ਹੁੰਦੇ ਸੀ ਤੇ ਅੱਜ ਵੀ ਹੋ ਰਹੇ ਨੇ, ਇਹਦਾ ਮਤਲਬ ਹੈ ਕਿ ਸਰਕਾਰ ਇਹ ਹਵਾ 'ਚ ਹੀ ਹੈ। ਔਰ ਤੁਹਾਨੂੰ ਯਾਦ ਹੋਏਗਾ,
ਇੱਕ ਬਿਆਨ ਮੈਂ ਤੁਹਾਨੂੰ ਯਾਦ ਕਰਾ ਦਿੰਦਾ, ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਜਿਹੜਾ ਏ ਉਹ ਕਾਂਗਰਸ ਸਰਕਾਰ ਦੇ ਟਾਈਮ ਦਾ ਵੀ ਇਹੀ ਸੀਗਾ ਕਿ ਅਸੀਂ ਜਿਹੜਾ ਏ ਇਹ ਜੋ ਹਾਲਾਤ ਦੇਖ ਰਹੇ ਹਾਂ, ਜੋ ਹੜ੍ਹ ਦੀ ਸਥਿਤੀ ਉਤਪੰਨ ਹੋਈ ਹੈ, ਉਹਦੇ ਲਈ ਸਰਕਾਰ ਜ਼ਿੰਮੇਵਾਰ ਹੈ।
ਬਿਲਕੁਲ। ਹੁਣ ਹੁਣ ਜਦੋਂ ਅਸੀਂ ਸਰਕਾਰ 'ਚ, ਹੁਣ ਕੌਣ ਜ਼ਿੰਮੇਵਾਰ ਹੈ?
ਹੁਣ ਜੋ ਕਹਿ ਸਕਦੇ ਹਾਂ ਭਗਵੰਤ ਮਾਨ ਸਾਹਿਬ ਦਾ ਕੋਈ ਸੀ ਐਮ ਸਾਹਿਬ ਦਾ ਕੋਈ ਬਿਆਨ ਕੱਲ੍ਹ ਤੱਕ ਕੋਈ ਬਿਆਨ ਨਹੀਂ ਸੀ ਆਇਆ, ਖੜੇ ਪੈਰੀ ਬਿਆਨ ਜਿਹੜਾ ਏ ਉਹ ਆਇਆ ਏ ਸਤਾਈ ਤਰੀਕ ਦਾ।
ਨਹੀਂ, ਪਰ ਬਿਆਨ ਵੀ ਉਹਨਾਂ ਦਾ ਆਇਆ ਕਿ ਮੈਂ ਆਪਣਾ ਹੈਲੀਕਾਪਟਰ ਦੇ ਰਿਹਾ
ਹਾਂ, ਇਹ ਵੀ ਚਲੋ ਉਹਨਾਂ ਦੇ ਅੰਦਰ ਇੱਕ ਕਲਾ ਏ ਜਿਹੜੀ ਹਰ ਗੱਲ ਹਰ ਗੱਲ ਉਹ ਚੁਟਕਲੇ 'ਚ ਹੀ ਕਹਿ ਜਾਂਦੇ ਆ ਤੇ ਚੁਟਕਲੇ ਦੇ ਨਾਲ ਹੀ ਲੋਕਾਂ ਨੂੰ ਹਸਾ ਵੀ ਜਾਂਦੇ ਆ ਔਰ ਮੈਸੇਜ ਕੀ ਚਲਾ ਗਿਆ ਉਹਦੇ ਬਾਰੇ ਧਿਆਨ ਹੀ ਨਹੀਂ ਹੁੰਦਾ।
ਹਾਂ। ਹੈ ਤਾਂ ਕਮੇਡੀਅਨ ਹੀ। ਤੁਸੀਂ ਸੋਚੋ ਇੱਕ ਗੱਲ ਕਿ ਲਗਭਗ ਸਾਢੇ ਕੁ ਤਿੰਨ ਕਰੋੜ ਦੇ ਲਗਭਗ ਆਬਾਦੀ ਪੰਜਾਬ ਦੀ, ਤਿੰਨ ਕਰੋੜ ਤੋਂ ਉੱਪਰ ਹੋਏਗੀ ਕੁਝ, ਸ਼ਾਇਦ ਮੈਂ ਗਲਤ ਵੀ ਹੋਵਾਂ, ਤਿੰਨ ਕਰੋੜ ਤੋਂ ਉੱਪਰ ਆਬਾਦੀ ਹੈ ਤੇ ਪੰਜਾਬ ਦੇ ਕੋਲ ਇੱਕ ਹੀ ਹੈਲੀਕਾਪਟਰ ਹੈ, ਉਹ ਵੀ ਮੁੱਖ ਮੰਤਰੀ ਕੋਲ।
ਹਾਂਜੀ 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 ਤਿੰਨ ਕਰੋੜ ਤਿੰਨ ਕਰੋੜ ਤਿੰਨ ਕਰੋੜ।
ਤੇ ਉਹ ਵੀ ਜਦੋਂ ਲੋਕ ਅੱਜ ਖੁੱਲੇ ਅਸਮਾਨ ਦੇ ਥੱਲੇ ਸੋ ਰਹੇ ਨੇ, ਉਹਨਾਂ ਦੇ ਘਰ ਬਾਰ ਉੱਜੜ ਚੁੱਕੇ ਨੇ ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਮੈਂ ਆਪਣਾ ਹੈਲੀਕਾਪਟਰ ਦੇ ਰਿਹਾ ਤੇ ਉਹਦੇ ਤੇ ਜਾਓ ਤੇ ਫੇਰ ਹੀ ਸ਼ਾਇਦ ਉਹਨਾਂ ਦੀ ਮਦਦ ਹੋ ਸਕੇ।
ਦੇਖੋ ਜੀ,
ਯਾਨੀ ਕਿ ਜੇ ਉਹਨਾਂ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਖਰਾਬ ਹੈ ਤੇ ਜਨਤਾ ਲਈ ਕੁਝ ਨਹੀਂ ਹੈਗਾ ਸਾਡੇ ਕੋਲ।
ਮੈਂ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ, ਜਿਹੜੀ ਸਾਡੀ ਫੌਜ ਆ ਇਸ ਟਾਈਮ ਮੌਜੂਦਾ ਚਾਰ ਤੋਂ ਪੰਜ ਹੈਲੀਕਾਪਟਰ ਜਿਹੜੇ ਨੇ ਉਹ ਮਦਦ ਕਰ ਰਹੇ ਨੇ ਜਿਹੜੇ ਲੋਕ ਪਾਣੀਆਂ ਦੇ ਵਿੱਚ ਫਸੇ ਨੇ, ਜਿਹੜੇ ਲੋਕ।
ਬਿਲਕੁਲ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਗਵਰਨਮੈਂਟ ਦੀ।
ਮੈਂ ਹੈਲੀਕਾਪਟਰ ਦੀ ਗੱਲ ਤੁਹਾਨੂੰ ਯਾਦ ਕਰਾ ਰਿਹਾ ਕਿ ਖਾਲੀ ਇੱਕ ਹੈਲੀਕਾਪਟਰ ਦੀ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਕਹਿ ਰਿਹਾ ਕਿ ਸਰਕਾਰ ਨੇ ਕੀ ਦੇ, ਸਰਕਾਰ ਕੀ ਕੀ ਦੇਣਾ।
ਹਾਂਜੀ,
ਦੇਖੋ, ਜਿਹੜੀ ਸਾਡੀ ਆਰਮੀ ਹੈ ਉਹਦੀ ਕਾਬਲੀਅਤ ਤੇ ਕੋਈ ਸ਼ੱਕ ਨਹੀਂ, ਤੇ ਉਹਨਾਂ ਨੇ ਜੋ ਕਰ ਦੇਣਾ ਉਹ ਅਸੀਂ ਪਿਛਲੇ ਸਮਿਆਂ 'ਚ ਦੇਖਿਆ ਹੀ ਆ ਵੀ ਹਾਂ ਹਾਂ ਮਸ਼ੀਨਰੀ ਹੈ, ਲੇਕਿਨ ਪੰਜਾਬ ਗਵਰਨਮੈਂਟ ਇਦਾਂ ਦੀ ਆਪਦਾ ਲਈ ਨਜਿੱਠਣ ਲਈ ਆਪਣੀ ਕੀ ਸਾਡੀ ਤਿਆਰੀ ਹੈ?
ਉਹਨਾਂ ਕੋਲ ਸਾਰੀ ਮਸ਼ੀਨਰੀ ਮੌਜੂਦ ਹੈ, ਬਿਲਕੁਲ ਤਿਆਰ ਨਹੀਂ ਹੈ ਔਰ ਇਹਨਾਂ ਕੋਲ ਕੁਝ ਵੀ ਨਹੀਂ ਹੈ ਇਸ ਦੇ ਬਾਬਤ।
ਬਿਲਕੁਲ ਨਹੀਂ, ਕੁਝ ਵੀ ਨਹੀਂ। ਹੁਣ ਅਸੀਂ ਗੱਲ ਕਰਦੇ ਹਾਂ ਜੀ ਦੂਸਰੀ, ਤੁਸੀਂ ਗੱਲ ਕੀਤੀ ਦੋ ਹਜ਼ਾਰ ਉੱਨੀ ਦੀ ਤੇ ਥੋੜੀ ਦੇਰ ਪਹਿਲੇ ਤੁਸੀਂ ਗੱਲ ਕਰ ਰਹੇ ਸੀ ਕਿ ਕੈਪਟਨ ਸਾਹਿਬ ਨੇ ਲਗਭਗ ਸੌ ਕਰੋੜ ਦਾ ਜਿਹੜਾ ਪੈਕੇਜ ਅਨਾਉਂਸ ਕੀਤਾ ਸੀ ਜਿਹੜੇ ਲੋਕ ਹੜ੍ਹ ਪੀੜਤ ਸੀ।
ਹਾਂਜੀ,
ਤੇ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਗਵਰਨਮੈਂਟ ਹੁਣ ਕੀ ਕਰਦੀ ਹੈ, ਕਿ ਇਹ ਸਿਰਫ ਇੱਕ ਪੈਕੇਜ ਹੀ ਅਨਾਉਂਸ ਹੋ ਜਾਏਗਾ ਕਿ ਲੋਕਾਂ ਤੱਕ ਕੁਝ ਰਾਹਤ ਸਮੱਗਰੀ ਜਾਂ ਰਾਹਤ ਕੁਝ ਪਹੁੰਚੇਗੀ ਵੀ?
ਇੱਕ ਚੀਜ਼ ਤੁਸੀਂ ਦੇਖਿਓ ਕਿ ਇੱਕ ਸੋਸ਼ਲ ਮੀਡੀਆ ਤੇ ਫੋਟੋ ਜਿਹੜੀ ਏ ਉਹ ਵਾਇਰਲ ਹੋ ਰਹੀ ਏ, ਜਿਹਦੇ ਵਿੱਚ ਹੈਲੀਕਾਪਟਰ ਦੇ ਅੰਦਰ ਆਟਾ ਆਟੇ ਦੀਆਂ ਥੈਲੀਆਂ ਰੱਖੀਆਂ ਜਾ ਰਹੀਆਂ। ਮੈਂ ਇੰਨਾ ਹੈਰਾਨ ਹੋ ਗਿਆ ਕਿ ਹੈਲੀਕਾਪਟਰ ਨੂੰ ਅਸੀਂ ਇਸਤੇਮਾਲ ਕਰਨਾ ਏ ਆਟਾ ਡਿਲੀਵਰ ਕਰਨ ਦੇ ਲਈ ਜਾਂ ਲੋਕਾਂ ਦੀ ਜਾਨ ਬਚਾਉਣ ਦੇ ਲਈ? ਸਾਡੇ ਲਈ ਉਹ ਜਾਨਾਂ ਕੀਮਤੀ ਨੇ ਜਾਂ ਤੁਸੀਂ ਹੈਲੀਕਾਪਟਰ ਦਾ ਇਸਤੇਮਾਲ ਆਪਣੇ ਆਟਾ ਤੁਸੀਂ ਪਹੁੰਚਾ ਰਹੇ ਹੋ? ਤੁਸੀਂ ਹੋਰ ਵੀ ਕੋਈ ਜ਼ਰੀਆ ਲੱਭ ਸਕਦੇ ਹੋ ਇਹਨਾਂ ਦਾ?
ਦੇਖੋ ਜੀ, ਅਸੀਂ ਸਿਰਫ ਸਰਕਾਰ ਦੀਆਂ ਕਮੀਆਂ ਨਹੀਂ ਗਿਣਾਉਣੀਆਂ। ਇੱਕ ਜ਼ਿੰਮੇਦਾਰ ਸ਼ਹਿਰੀ ਹੋਣ ਦੇ ਨਾਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਸਰਕਾਰ ਨੂੰ ਕੁਝ ਸੁਜੈਸ਼ਨ ਵੀ ਦਈਏ। ਤੇ ਜਿਹੜੀ ਆਪਦਾ ਆਣੀ ਸੀ, ਅਸੀਂ ਉਹਨੂੰ ਰੋਕਣ ਦੇ ਵਿੱਚ ਨਾਕਾਮਯਾਬ ਹੋਏ ਆ, ਇਹ ਸਾਨੂੰ ਮੰਨਣਾ ਪਏਗਾ।
ਬਿਲਕੁਲ ਜੀ।
ਹੁਣ ਆਪਦਾ ਆ ਚੁੱਕੀ ਹੈ, ਹੁਣ ਅਸੀਂ ਉਸ ਮੁੱਦੇ ਤੇ ਗੱਲ ਕਰਨੀ ਹੈ ਕਿ ਇਹਦੇ ਨਾਲ ਹੁਣ ਇਹਨੂੰ ਫੇਸ ਕਿੱਦਾਂ ਕਰਨਾ ਹੈ, ਇਹਦੇ ਚੋਂ ਬਾਹਰ ਕਿੱਦਾਂ ਨਿਕਲਣਾ।
ਇੱਕ ਇਸ ਤੋਂ ਪਹਿਲਾਂ ਗੱਲ ਕਰਨੀ ਆ ਜ਼ਰੂਰੀ ਹੈ ਕਿ ਸਰਕਾਰ ਨੂੰ ਜਦ ਆਲਰੇਡੀ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਕਿ ਬਈ ਜਿਹੜਾ ਬਰਸਾਤ ਹੋਏਗੀ, ਬਹੁਤ ਭਾਰੀ ਬਰਸਾਤ ਹੋਏਗੀ, ਤੁਹਾਡੇ ਜਿਹੜੇ ਸਾਲ ਦੇ ਸਾਲ ਪਿੰਡ ਜਿਹੜੇ ਨੇ ਉਹ ਹੜ੍ਹਾਂ 'ਚ ਡੁੱਬਦੇ ਨੇ, ਤੁਸੀਂ ਇਸ ਚੀਜ਼ ਦੀ ਤਿਆਰੀ ਕਿਉਂ ਨਹੀਂ ਕੀਤੀ? ਤੁਸੀਂ ਸੀਐਮ ਸਾਹਿਬ ਆਪ ਤਾਮਿਲਨਾਡੂ ਦੇ ਵਿੱਚ ਜਿਹੜੇ ਆ ਉਹ ਗਏ ਹੋਏ ਸੀਗੇ, ਤੁਹਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਚੀਜ਼ ਸੀਗੀ? ਇਹ ਚੀਜ਼ਾਂ ਜੇਕਰ ਤੁਸੀਂ ਮੌਜੂਦ ਨਹੀਂ ਹੋ ਤੇ ਤੁਹਾਡਾ ਜਿਹੜਾ ਮੰਤਰੀ ਮੰਡਲ ਆ ਉਹ ਕੀ ਕਰ ਰਿਹਾ ਹੈ?
ਆ ਰਿਲੇਟਡ ਜਿਹੜਾ ਡਿਪਾਰਟਮੈਂਟ ਹੈ, ਡਿਊਟੀ ਤਾਂ ਉਹਦੀ ਬਣਦੀ ਸੀ।
ਹਾਂਜੀ, ਰਿਲੇਟਡ ਡਿਪਾਰਟਮੈਂਟ ਆ ਉਹ ਕੀ ਕਰ ਰਿਹਾ ਸੀਗਾ?
ਬਿਲਕੁਲ।
ਮੰਤਰੀ ਮੰਡਲ ਜਿਹੜੇ ਸੀਗੇ ਉਹ ਅਖੀਰਲੇ ਸਮੇਂ ਤੱਕ ਹਰਕਤ ਦੇ ਵਿੱਚ ਨਹੀਂ ਆਏ।
ਦੇਖੋ, ਹਮੇਸ਼ਾ ਅਸੀਂ ਦੇਖਿਆ ਵੀ ਲੀਡਰ ਲੋਕ ਜਿਹੜੇ ਹੁੰਦੇ ਨੇ ਨਾ, ਉਹ ਪਹਿਲੇ ਮਾਮਲਾ ਸਰਗਰਮ ਹੋਣ ਦਿੰਦੇ ਨੇ, ਕੋਈ ਮਾਹੌਲ ਬਣਦਾ ਤੇ ਫਿਰ ਉਹ ਐਂਟਰੀ ਮਾਰਦੇ ਨੇ, ਫਿਰ ਫੋਟੋ ਸੈਸ਼ਨ ਹੁੰਦਾ, ਜੋ ਕਿ ਅੱਜ ਕੱਲ੍ਹ ਹੋ ਵੀ ਰਿਹਾ। ਤੇ ਸ਼ਾਇਦ ਉਹਦੀ ਵੇਟ ਕਰ ਰਹੇ ਸੀ ਵੀ ਇੱਕ ਵਾਰੀ ਪੂਰਾ ਪਾਣੀ ਘਰਾਂ 'ਚ ਵੜ ਜਾਏ, ਲੋਕਾਂ ਦੇ ਘਰ ਉੱਜੜ ਜਾਣ, ਫਿਰ ਅਸੀਂ ਜਾਵਾਂਗੇ ਹੀਰੋ ਬਣ ਕੇ ਤੇ ਉਹ ਦੋ ਦੋ ਚਾਰ ਚਾਰ ਕਿਲੋ ਆਟਾ ਦਾਲ ਦੇ ਕੇ ਤੇ ਅਸੀਂ ਹੀਰੋ ਬਣਾਂਗੇ, ਔਰ ਬਣ ਵੀ ਰਹੇ ਨੇ।
ਦੇਖੋ, ਇਹ ਹਰ ਸਾਲ ਦੇ ਸਾਲ ਜੇਕਰ ਸਾਨੂੰ ਇਹੀ ਅਜਿਹੀ ਸਥਿਤੀ ਜਿਹੜੀ ਹੈ ਉਹ ਆ ਰਹੀ ਹੈ ਸਾਡੇ ਸਾਹਮਣੇ, ਅਸੀਂ ਫੇਸ ਕਰ ਰਹੇ ਹਾਂ ਉਹਨੂੰ, ਤੇ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਉਂਦੇ ਸਾਲ ਦੇ ਲਈ ਹੁਣ ਤਿਆਰ ਹੋ ਜਾਈਏ।
ਬਿਲਕੁਲ ਬਿਲਕੁਲ ਬਿਲਕੁਲ। ਅੱਜ ਸਾਨੂੰ ਦੇਖਣਾ ਪਏਗਾ ਵੀ ਹੁਣ ਅਗਲੇ ਸਾਲ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਦੋਂ ਇਹ ਮੁਸ਼ਕਲ ਪੰਜਾਬ ਤੇ ਆਣ ਪਈ ਹੈ ਤੇ ਸਰਕਾਰ ਨੂੰ ਕਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਵੀ ਹੁਣ ਜਿਹੜਾ ਉਹ ਜਿਹੜੇ ਲੋਕ ਜਿਹੜੇ ਘਰਾਂ ਚੋਂ ਬਾਹਰ ਹੋ ਗਏ ਨੇ, ਜਿਨ੍ਹਾਂ ਦੇ ਕਾਰੋਬਾਰ ਠੱਪ ਹੋ ਗਏ, ਫਸਲਾਂ ਜਿਹੜੀਆਂ ਰੁੜ ਗਈਆਂ, ਡੰਗਰ ਪਸ਼ੂ ਜਿਹੜੇ ਨੇ ਉਹ ਵਿਚਾਰੇ ਗੁਜ਼ਰ ਗਏ ਨੇ, ਡੈਥ ਹੋ ਗਈ ਉਹਨਾਂ ਦੀ। ਤੇ ਸਾਡੇ ਅਸਲ ਦੇ ਵਿੱਚ ਨਾ ਸ਼ਹਿਰੀ ਲੋਕ ਜਿਹੜੇ ਅਸੀਂ ਆ, ਅਸੀਂ ਸੋਚਦੇ ਹਾਂ ਵੀ ਪੇਂਡੂ ਲੋਕ ਜਿਹੜੇ ਉਹ ਡੰਗਰ ਪਸ਼ੂ ਰੱਖਦੇ ਨੇ, ਉਹ ਸ਼ਾਇਦ ਸਿਰਫ ਦੁੱਧ ਹੀ ਪੀਂਦੇ ਨੇ, ਲੇਕਿਨ ਨਹੀਂ, ਹਜ਼ਾਰਾਂ ਲੋਕ ਨੇ ਜਿਨ੍ਹਾਂ ਦਾ ਇਹ ਵਪਾਰ ਹੈ, ਜਿਹੜੇ ਦੁੱਧ ਵੇਚਦੇ ਨੇ ਜਾਂ ਡੰਗਰ ਪਸ਼ੂਆਂ ਦਾ ਜਿਹੜਾ ਕਾਰੋਬਾਰ ਕਰਦੇ ਨੇ, ਉਹਨਾਂ ਦੇ ਕਾਰੋਬਾਰ ਜਿਹੜੇ ਨੇ ਉਹ ਖੁੱਝ ਗਏ ਨੇ ਔਰ ਪਤਾ ਨਹੀਂ ਹੁਣ ਕਿੰਨੇ ਸਾਲ ਲੱਗਣਗੇ ਉਹਨਾਂ ਨੂੰ ਦੁਬਾਰਾ ਜਿਹੜਾ ਪੈਰਾਂ ਤੇ ਆਉਣ।
ਬਿਲਕੁਲ ਜੀ, ਜਿੰਨੀ ਦੇਰ ਤੱਕ ਉਹ ਪਾਣੀ ਉਤਰੇਗਾ ਨਹੀਂ, ਲੋਕ ਵਾਪਸ ਪਹੁੰਚਣਗੇ ਨਹੀਂ, ਉਨੀ ਦੇਰ ਤੱਕ ਉਹਨਾਂ ਨੇ ਗੁਜ਼ਾਰਾ ਕਰਨਾ।
ਤੇ ਆਪਣੀ ਗ੍ਰਹਿਸਤੀ ਚਲਾਣੀ ਹੈ, ਆਪਣਾ ਜੀਵਨ ਯਾਪਨ ਕਰਨਾ, ਉਹਦੇ ਲਈ ਬਹੁਤ ਜ਼ਰੂਰੀ ਹੈ ਫਿਲਹਾਲ ਮਦਦ। ਔਰ ਮਦਦ ਦੇ ਉੱਤੇ ਆ ਜਾਈਏ ਤੇ ਪੰਜਾਬ ਸਰਕਾਰ ਜਿੱਥੇ ਕਰਜ਼ੇ ਲੈ ਲੈ ਕੇ ਫਿਲਹਾਲ ਸਰਕਾਰ ਚਲਾ ਰਹੀ ਹੈ, ਤੇ ਕੀ ਹੁਣ ਰਾਹਤ ਸਮੱਗਰੀ ਜਾਂ ਕੋਈ ਪੈਕੇਜ ਦੇਣ ਦੇ ਲਈ ਫਿਰ ਕਰਜ਼ਾ ਉਠਾਏਗੀ?
ਬਿਲਕੁਲ ਕਰਨਾ ਪਏਗਾ, ਕਰਨਾ ਤਾਂ ਇਹੀ ਪਏਗਾ, ਕਿਉਂਕਿ ਪੈਸਾ ਦਾ ਕੋਈ ਜਨਰੇਟਰ ਤਾਂ ਹੋ ਨਹੀਂ ਰਿਹਾ। ਕਰਜ਼ੇ ਲੈ ਲੈ ਕੇ ਅਸੀਂ ਜਿਹੜਾ ਉਹ ਆਪਣੀਆਂ ਸਕੀਮਾਂ ਲਾਗੂ ਕਰ ਰਹੇ ਹਾਂ, ਪਰ ਪਬਲਿਕ ਦੇ ਕੋਲ ਜਿਹੜਾ ਪਹੁੰਚ ਨਹੀਂ ਰਿਹਾ। ਤੇ ਹੁਣ ਫੇਰ ਲੱਗਦਾ ਵੀ ਕਰਜ਼ਾ ਹੀ ਇੱਕ ਲੈਣਾ ਪਏਗਾ।
ਇੱਥੇ ਇੱਕ ਗੱਲ ਜਿਹੜੀ ਨੋਟ ਕਰਨ ਵਾਲੀ ਹੋਏਗੀ, ਸੈਂਟਰਲ ਗਵਰਨਮੈਂਟ ਤੋਂ ਜ਼ਰੂਰ ਆਸ ਹੋਏਗੀ, ਕਿਉਂਕਿ ਪੰਜਾਬ ਸਟੇਟ ਜਿਹੜੀ ਉਹ ਇੰਡੀਆ ਦਾ ਹੀ ਹਿੱਸਾ ਹੈ ਔਰ ਸੈਂਟਰ ਗਵਰਨਮੈਂਟ, ਮੋਦੀ ਸਰਕਾਰ ਜਿਹੜੀ ਹੈ, ਉਹ ਕੋਈ ਨਾ ਕੋਈ ਰਾਹਤ ਪੈਕੇਜ ਜ਼ਰੂਰ ਜਿਹੜੀ ਉਹ ਪਹੁੰਚਾਏਗੀ।
ਬਿਲਕੁਲ ਬਿਲਕੁਲ, ਸਾਨੂੰ ਇੱਥੇ ਵੀ ਇਹ ਵੀ ਦੇਖਣਾ ਪਏਗਾ ਵੀ ਸੈਂਟਰ ਗਵਰਨਮੈਂਟ ਦਾ ਜਿਹੜਾ ਹੈ ਉਹ ਬੜਾ ਵੱਡਾ ਰੋਲ ਹੈ, ਕਿਉਂਕਿ ਇਹ ਜਿਹੜਾ ਹੜ੍ਹ ਹੈ ਇਹ ਸਿਰਫ ਪੰਜਾਬ 'ਚ ਨਹੀਂ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਔਰ ਈਵਨ ਗੁਜਰਾਤ ਦੇ ਵੀ ਕੁਝ ਹਿੱਸਿਆਂ ਦੇ ਵਿੱਚ ਅਸੀਂ ਦੇਖਿਆ ਵੀ ਨੁਕਸਾਨ ਹੋਇਆ।
ਹਾਂਜੀ,
ਇਸ ਕਰਕੇ ਸੈਂਟਰ ਗਵਰਨਮੈਂਟ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਪੈਣਾ। ਲੇਕਿਨ ਪੰਜਾਬ ਗਵਰਨਮੈਂਟ ਦੀ ਜਿਹੜੀ ਡਿਊਟੀ ਬਣਦੀ ਹੈ ਉਹਦੇ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ, ਕਿਉਂਕਿ ਅੱਜ ਉਸ ਆਪਦਾ ਦੇ ਨਾਲ ਜਿਸ ਤਰ੍ਹਾਂ ਵੀ ਲੋਕ ਜੂਝ ਰਹੇ ਨੇ, ਸਭ ਤੋਂ ਵੱਡੀ ਸਮੱਸਿਆ ਆਣੀ ਹੈ ਜਦੋਂ ਇਹ ਪਾਣੀ ਉਤਰ ਜਾਣਾ। ਜਿਹੜੇ ਲੋਕਾਂ ਦੇ ਪਸ਼ੂ ਜਿਹੜੇ ਮਰ ਗਏ ਨੇ ਉਸ ਪਾਣੀ ਦੇ ਵਿੱਚ ਨੇ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਨੇ, ਇਸ ਤੋਂ ਬਾਅਦ ਦੌਰ ਹੋਣਾ ਬਿਮਾਰੀਆਂ ਦਾ ਸ਼ੁਰੂ। ਤੇ ਕੀ ਸਾਡੀ ਪੰਜਾਬ ਸਰਕਾਰ ਤੇ ਪੰਜਾਬ ਦਾ ਹੈਲਥ ਸਿਸਟਮ ਇੰਨਾ ਹੁਣ ਪੱਕਾ ਹੈਗਾ ਕਿ ਅਸੀਂ ਉਹਨਾਂ ਚੀਜ਼ਾਂ ਨਾਲ ਜਿਹੜਾ ਉਹ ਸਾਹਮਣਾ ਕਰ ਪਾਈਏ ਉਹਨਾਂ ਦਾ? ਇਹ ਵੀ ਗੱਲ ਸੋਚਣ ਵਾਲੀ।
ਇੱਕ ਬਹੁਤ ਹੀ ਵੱਡੀ ਅਣਗਹਿਲੀ ਮੈਂ ਇੱਥੇ ਇਹ ਮੰਨਦਾ, ਜਿੱਥੇ ਹਰੇਕ ਰੈਲੀ ਤੇ ਆਮ ਆਦਮੀ ਪਾਰਟੀ ਦੇ ਵਿੱਚੋਂ ਵਲੰਟੀਅਰ ਇਕੱਠੇ ਹੋ ਜਾਂਦੇ ਸੀਗੇ, ਜਿਹੜੇ ਉਹ ਇਕੱਠੇ ਹੋ ਕੇ ਜਿਹੜਾ ਰੈਲੀਆਂ ਦੇ ਵਿੱਚ ਪਹੁੰਚ ਜਾਂਦੇ ਸੀ ਬੱਸਾਂ ਭਰ ਭਰ ਕੇ। ਅੱਜ ਜ਼ਰੂਰਤ ਸੀਗੀ ਉਹਨਾਂ ਵਲੰਟੀਅਰਸ ਦੀ, ਕਿੱਥੇ ਤੁਹਾਡੀ ਪਾਰਟੀ ਦੇ ਵਲੰਟੀਅਰਸ, ਉਹ ਕੀ ਕਰ ਰਹੇ ਨੇ? ਉਹ ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓਜ਼ ਚੱਲ ਰਹੀਆਂ ਜਿਹਦੇ ਵਿੱਚ ਉਹ ਸੈਂਟਰਸ ਦੇ ਨਾਲ ਮੱਥਾ ਲਾ ਲਈ ਲਾ ਰਹੇ ਆ ਕਿ
ਗੱਲ ਰਜਿੰਦਰ ਜੀ ਤੁਹਾਡੀ ਬਿਲਕੁਲ ਸੌ ਆਨੇ ਸੱਚ ਹੈ। ਪਿਛਲੇ ਦਿਨੀ ਜਦੋਂ ਲੁਧਿਆਣੇ 'ਚ ਵੀ ਇਲੈਕਸ਼ਨ ਹੋਏ ਆ ਤੇ ਸਾਰੇ ਪੰਜਾਬ 'ਚੋਂ ਪੋਲੀਟੀਕਲ ਲਿੰਕ ਰੱਖਣ ਵਾਲੇ ਲੋਕ ਆਪਣੀਆਂ ਆਪਣੀਆਂ ਬੱਸਾਂ ਭਰ ਕੇ ਉੱਥੇ ਪਹੁੰਚੇ, ਸਾਰੀਆਂ ਪਾਰਟੀਆਂ, ਮੈਂ ਸਿਰਫ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਾਂਗਾ, ਉਹ ਕਾਂਗਰਸ ਹੋਏ, ਉਹ ਅਕਾਲੀ ਦਲ ਹੋਏ ਜਾਂ ਬੀਜੇਪੀ ਹੋਏ, ਸਾਰਿਆਂ ਦੇ ਵਲੰਟੀਅਰ ਉੱਥੇ ਪਹੁੰਚੇ ਔਰ ਉਹਨਾਂ ਨੇ ਘਰ ਘਰ ਜਾ ਕੱਲੇ ਕੱਲੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜੇ ਉਹਦੇ ਗੋਡੇ ਜਿਹੜੇ ਉਹ ਘੁੱਟੇ ਆ, ਉਹਨਾਂ ਦੇ ਅੱਗੇ ਨੱਕ ਰਗੜੀ ਹੈ। ਤੇ ਹੁਣ ਅੱਜ ਉਹ ਸਰਕਾਰੀ ਜਿਹੜੇ ਇਹਨਾਂ ਦੇ ਬੰਦੇ ਕਿੱਥੇ ਨੇ? ਕੀ ਪਾਰਟੀਆਂ ਦਾ ਫਰਜ਼ ਨਹੀਂ ਬਣਦਾ ਕਿ ਹੁਣ ਉਹ ਲਿਆਈਏ?
ਇਹ ਉਹੀ ਮੈਂ ਗੱਲ ਕਰ ਰਿਹਾ ਸੀਗਾ। ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੇ ਆਟਾ ਦਾਲ ਦੇ ਵਿਰੋਧ ਦੇ ਵਿੱਚ ਜਿਹੜੀ ਉਹ ਰਾਸ਼ਨ ਕਾਰਡ ਵਾਲੀ ਘਰ ਘਰ ਚੱਲ ਰਹੀਆਂ, ਕਾਉਂਸਲਰਾਂ ਦੇ ਦਫ਼ਤਰਾਂ ਦੇ ਵਿੱਚ ਚੱਲ ਰਹੀਆਂ ਔਰ ਲੋਕਾਂ ਨੂੰ ਉਹ ਪੋਸਟਰ ਵਗੈਰਾ ਵੰਡੇ ਜਾ ਰਹੇ ਆ, ਉੱਥੇ ਸਮਝਾਇਆ ਜਾ ਰਿਹਾ ਕਿ ਨਹੀਂ, ਸਾਡੀ ਸਕੀਮ ਸਹੀ ਹੈ ਔਰ ਸੈਂਟਰ ਗਵਰਨਮੈਂਟ ਗਲਤ ਕਹਿ ਰਹੀ ਹੈ।
ਉਹ ਮੀਟਿੰਗਾਂ ਘਰੋਂ ਘਰ ਚੱਲ ਰਹੀਆਂ ਨੇ,
ਦੂਸਰੀ ਤਰਫ ਕਾਂਗਰਸ ਜਿਹੜੀ ਹੈ ਉਹ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਇਕੱਠੀ ਹੋ ਰਹੀ ਹੈ, ਜਦ ਕਿ ਤੁਹਾਡੀ ਜ਼ਰੂਰਤ ਜਿਹੜੀ ਹੈ ਪੰਜਾਬ ਬਚਾਓ ਦੇ ਵਿੱਚ ਹੋਣੀ ਚਾਹੀਦੀ, ਸੰਵਿਧਾਨ ਬਚਾਓ 'ਚ ਨਹੀਂ ਹੈ।
ਪੰਜਾਬ ਬਚਾਓ ਹੋਣੀ ਚਾਹੀਦੀ,
ਕਿਉਂਕਿ ਤੁਸੀਂ ਜਿਸ ਸਟੇਟ ਵਿੱਚ ਰਹਿੰਦੇ ਹੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਪਹਿਲੀ ਜ਼ਿੰਮੇਵਾਰੀ ਬਿਲਕੁਲ ਕਿ ਤੁਹਾਡੇ ਅੱਜ ਮਾੜੇ ਹਾਲਾਤ ਜੇਕਰ ਪੰਜਾਬ ਤੇ ਆ ਗਏ ਨੇ ਤੇ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖਲੋ ਜਾਓ ਉੱਥੇ ਆ ਕੇ।
ਪਹਿਲੀ ਜ਼ਿੰਮੇਵਾਰੀ ਬਣਦੀ, ਪਹਿਲੀ ਜ਼ਿੰਮੇਵਾਰੀ ਉਹਨੂੰ ਬਚਾਉਣਾ ਬਣਦੀ, ਉਹਦੇ ਬਾਰੇ ਸੋਚਣਾ ਬਣਦੀ। ਲੇਕਿਨ ਰਜਿੰਦਰ ਜੀ, ਗੱਲ ਤਾਂ ਇੱਥੇ ਮੁੱਕਦੀ ਹੈ ਨਾ ਕਿ ਤੁਸੀਂ ਦੇਖਿਆ ਵੀ ਜਦੋਂ ਵੀ ਕਿਤੇ ਸਾਡੇ ਦੇਸ਼ ਦੇ ਵਿੱਚ ਕੋਈ ਐਦਾਂ ਦੀ ਕੁਦਰਤੀ ਆਪਦਾ ਆਉਂਦੀ ਹੈ ਤੇ ਪੰਜਾਬ ਜਾਂ ਪੰਜਾਬੀ ਲੋਕ ਜਿਹੜੇ ਨੇ ਉਹ ਹਮੇਸ਼ਾ ਨਾਲ ਖੜਦੇ ਨੇ।
ਬਿਲਕੁਲ ਜੀ,
ਉਹ ਕਿਸੇ ਤਰ੍ਹਾਂ ਵੀ ਮਦਦ ਦੀ ਲੋੜ ਹੋਵੇ ਪੰਜਾਬ ਤੋਂ ਸਭ ਤੋਂ ਪਹਿਲੇ ਜਾਂਦੀ ਹੈ। ਅੱਜ ਪੰਜਾਬ ਦੇ ਨਾਲ ਕਿਹੜੀ ਸਟੇਟ ਖੜੀ ਹੈ? ਅੱਜ ਕਿਹੜੀ ਸਟੇਟ ਦੇ ਕੋਈ ਮੁੱਖ ਮੰਤਰੀ ਦਾ ਜਾਂ ਕਿਸੇ ਸੋਸ਼ਲ ਵਰਕਰ ਦਾ ਵਰਕਰ ਦਾ ਕੋਈ ਬਿਆਨ ਆਇਆ ਕਿ ਅਸੀਂ ਪੰਜਾਬ 'ਚ ਆ ਰਹੇ ਹਾਂ ਜਾਂ ਪੰਜਾਬ ਦੀ ਕਿਸੇ ਤਰ੍ਹਾਂ ਵੀ ਹੈਲਪ ਕਰ ਰਹੇ ਹਾਂ?
ਜਿੱਥੇ ਹਰਿਆਣੇ ਨੂੰ ਪੰਜਾਬ ਦਾ ਭਰਾ ਕਿਹਾ ਜਾਂਦਾ ਹੈ, ਸੁੱਖ ਦੁੱਖ ਦੇ ਵਿੱਚ ਉਹ ਹਮੇਸ਼ਾ ਪੰਜਾਬ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਹੈ ਔਰ ਹਰਿਆਣੇ ਵਾਲੇ ਭਰਾ ਜਿਹੜੇ ਨੇ ਉਹ ਵੀ ਆ ਜਾਂਦੇ ਨੇ। ਮਗਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਏ ਕਿ ਜਦੋਂ ਦੇਸ਼ ਨੂੰ ਲੋੜ ਹੁੰਦੀ ਹੈ ਤੇ ਪੰਜਾਬ ਖੜਾ ਹੋ ਜਾਂਦਾ ਹੈ। ਅੱਜ ਪੰਜਾਬ ਨੂੰ ਲੋੜ ਆ, ਅੱਜ ਚਾਰ ਤੋਂ ਪੰਜ ਦਿਨ ਬੀਤ ਚੁੱਕੇ ਆ, ਮਗਰ ਕਿਸੇ ਵੀ ਸਟੇਟ ਦੇ ਵਿੱਚੋਂ ਔਰ ਕਿਸੇ ਵੀ ਮੰਤਰੀ ਦਾ ਜਾਂ ਸੀਐਮ ਦਾ ਕੋਈ ਬਿਆਨ ਤੱਕ ਨਹੀਂ ਆਇਆ। ਅੱਜ ਜ਼ਰੂਰਤ ਹੈ ਪੰਜਾਬ ਨੂੰ, ਅੱਜ ਪੰਜਾਬ ਨੂੰ ਜ਼ਰੂਰਤ ਹੈ, ਉਸ ਪੰਜਾਬ ਨੂੰ ਜ਼ਰੂਰਤ ਹੈ ਜਿਹਨੇ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਉਸ ਪੰਜਾਬ ਨੂੰ ਜ਼ਰੂਰਤ ਹੈ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਜੇ। ਅੱਜ ਜ਼ਰੂਰਤ ਪੰਜਾਬ ਨੂੰ ਹੈ ਤੇ ਅੱਜ ਦੇਸ਼ ਕਿੱਥੇ ਖੜਿਆ? ਇਹ ਗੱਲਾਂ ਜਿਹੜੀਆਂ ਏ, ਇਹ ਪੰਜਾਬ ਹਰ ਥਾਂ ਜਿਹੜਾ ਖੜਾ ਹੋ ਜਾਂਦਾ ਹੈ। ਕਿਉਂ ਖੜਾ ਹੋ ਜਾਂਦਾ ਹੈ? ਕਿਉਂਕਿ ਸਾਡੇ ਦਿਲ ਦੇ ਵਿੱਚ ਦੇਸ਼ ਭਗਤੀ ਹੈ ਔਰ ਪਿਆਰ ਆ। ਅਸੀਂ ਅਸੀਂ ਭਾਰਤ ਨੂੰ ਆਪਣਾ ਦੇਸ਼ ਮੰਨਿਆ ਏ, ਇਸ ਕਰਕੇ ਇਹਨਾਂ ਦੇ ਲੋਕਾਂ ਨੂੰ ਅਸੀਂ ਆਪਣਾ ਭੈਣ ਭਰਾ ਮੰਨਿਆ ਏ, ਅਸੀਂ ਇਹਨਾਂ ਦੇ ਲਈ ਜਾ ਕੇ ਖੜੇ ਹੋ ਜਾਂਦੇ ਹਾਂ।
ਇਨਸਾਨਾਂ ਦੇ ਪ੍ਰਤੀ ਪਿਆਰ ਹੈ ਅਸੀਂ, ਲੇਕਿਨ ਅੱਜ ਪੰਜਾਬ ਨਾਲ ਕੌਣ ਖੜਾ ਹੈ?
ਅੱਜ ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਆ ਕਿ ਅੱਜ ਦੇਸ਼ ਦੇ ਲਈ ਮੌਕਾ ਆ, ਉਹਨਾਂ ਦੇ ਲਈ ਅੱਜ ਪੰਜਾਬ ਨੂੰ ਜ਼ਰੂਰਤ ਆ, ਅੱਜ ਤੁਹਾਡੇ ਵੱਲ ਅੱਖਾਂ ਅੱਡ ਕੇ ਉਹ ਲੋਕ ਖੜੇ ਨੇ।
ਦੇਖੋ, ਵਿਚਾਰ ਕਰਨਾ ਚੰਗੀ ਗੱਲ ਹੈ, ਆਪਣੇ ਆਪਣੇ ਤੌਰ ਤੇ ਹਰ ਕੋਈ ਜਿਹੜਾ ਉਹ ਕੋਸ਼ਿਸ਼ ਕਰ ਰਿਹਾ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਤੇ ਜਿਹੜੇ ਵੀ ਲੋਕ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਆਪਣੇ ਆਪਣੇ ਤੌਰ ਤੇ ਜੋ ਵੀ ਕਿਸੇ ਦੀ ਮਦਦ ਕੀਤੀ ਜਾ ਸਕਦੀ ਕਰੋ, ਇੱਕ ਦੂਸਰੇ ਦਾ ਸਾਥ ਦਿਓ, ਕਿਉਂਕਿ ਜੇ ਅਸੀਂ ਸਰਕਾਰਾਂ ਤੇ ਦੇਖਦੇ ਰਹੇ ਜਾਂ ਬਾਹਰਲੇ ਸਟੇਟਾਂ ਵੱਲ ਦੇਖਦੇ ਰਹੇ ਤੇ ਸ਼ਾਇਦ ਬਹੁਤ ਦੇਰ ਹੋ ਜਾਏਗੀ। ਜਿਹੜੇ ਲੋਕ ਅੱਜ ਇਸ ਹੜ੍ਹ ਤੋਂ ਪੀੜਿਤ ਨੇ, ਉਹ ਸਾਡੇ ਭੈਣ ਭਾਈ ਨੇ, ਸਾਡੇ ਪਰਿਵਾਰ ਦਾ, ਸਾਡੇ ਪੰਜਾਬ ਦਾ ਹਿੱਸਾ ਨੇ। ਕਿਸੇ ਤਰ੍ਹਾਂ ਦੀ ਵੀ ਮਦਦ ਜਿਹੜੀ ਤੁਸੀਂ ਉਹਨਾਂ ਦੀ ਕਰ ਸਕਦੇ ਹੋ, ਉੱਥੇ ਪਹੁੰਚ ਕੇ ਜਾਂ ਉੱਥੇ ਬਿਨਾਂ ਪਹੁੰਚੇ ਜ਼ਰੂਰ ਕਰੋ। ਤੇ ਅੱਜ ਦੀ ਵੀਡੀਓ ਨੂੰ ਖਤਮ ਕਰਨ ਤੋਂ ਪਹਿਲੇ ਅਸੀਂ ਇੱਕ ਲਾਸਟ ਜਿਹੜਾ ਰਜਿੰਦਰ ਜੀ ਕੋਲੋਂ ਵਿਊ ਲਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਹਾਲਾਤ ਨਾ ਆਉਣ। ਇਸ ਕਰਕੇ ਸਰਕਾਰ ਨੂੰ ਇੱਕ ਜਿਹੜਾ ਸੰਦੇਸ਼ ਸਾਡਾ ਦੇਣਾ ਬਣਦਾ ਹੈ ਕਿ ਮੌਨਸੂਨ ਤੋਂ ਪਹਿਲੇ ਕੀ ਤਿਆਰੀ ਕਰਨੀ ਚਾਹੀਦੀ ਹੈ ਤੇ ਮੌਨਸੂਨ ਤੋਂ ਬਾਅਦ ਦੀ ਜਿਹੜੀ ਤਿਆਰੀ ਹੈ ਉਹ ਕੀ ਹੋਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਇਦਾਂ ਦੀ ਮਾਰ ਨਾ ਝੇਲਣੀ ਪਵੇ।
ਦੇਖੋ ਜੀ, ਮੌਨਸੂਨ ਜਿੱਥੇ ਇਸ ਵਾਰੀ ਜਲੰਧਰ ਨੇ ਦੇਖਿਆ ਹੈ, ਸੜਕਾਂ ਭਰੀਆਂ ਹੋਈਆਂ ਸੀਗੀਆਂ ਪਾਣੀਆਂ ਦੇ ਨਾਲ, ਨਗਰ ਨਿਗਮ ਆਪਣੀ ਡਿਊਟੀ ਪੂਰੀ ਨਹੀਂ ਕਰ ਸਕਿਆ।
ਬਿਲਕੁਲ।
ਸਮੇਂ ਤੋਂ ਪਹਿਲਾਂ ਪ੍ਰਬੰਧਨ ਕੀਤੇ ਜਾ ਸਕਦੇ ਆ ਤੇ ਸਮੇਂ ਤੋਂ ਪਹਿਲਾਂ ਮੁਸੀਬਤ ਨੂੰ ਕੁਝ ਹੱਦ ਤੱਕ ਹੱਲ ਵੀ ਕੀਤਾ ਜਾ ਸਕਦਾ ਹੈ, ਮਗਰ ਜੇਕਰ ਸਮਾਂ ਨਿਕਲ ਜਾਏ ਤਾਂ ਫਿਰ ਕੁਦਰਤ ਦੇ ਆਸਰੇ ਹੀ ਤੁਹਾਨੂੰ ਜਿਹੜਾ ਜੀਣਾ ਪਏਗਾ,
ਜਿੱਦਾਂ ਕਿ ਹੁਣ ਹੋ ਰਿਹਾ, ਜੋ ਹੋ ਰਿਹਾ।
ਤੇ ਜੇਕਰ ਸਮਾਂ ਰਹਿੰਦੇ ਪ੍ਰਬੰਧਨ ਕੀਤਾ ਜਾਂਦਾ ਪਾਣੀ ਦਾ, ਪ੍ਰਬੰਧਨ ਕੀਤਾ ਜਾਂਦਾ ਕਿ ਲੋਕਾਂ ਦੇ ਜਿਹੜਾ ਸੀ ਐਮਰਜੈਂਸੀ ਵੈਕੈਂਟ ਦਾ, ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਉੱਥੋਂ ਕੱਢਣਾ ਹੈ, ਕਿਸ ਤਰੀਕੇ ਦੇ ਨਾਲ ਪਸ਼ੂਆਂ ਦੀਆਂ ਜਾਨਾਂ ਬਚਾਉਣੀਆਂ ਸੀਗੀਆਂ, ਇਹ ਮੌਕਾ ਰਹਿੰਦੇ ਹੀ ਜਿਹੜਾ ਹੈ ਉਹਦੇ ਨਾਲ ਨਜਿੱਠਿਆ ਜਾ ਸਕਦਾ ਸੀਗਾ। ਔਰ ਜੇਕਰ ਸਾਲ ਦੇ ਸਾਲ ਅਜਿਹੀਆਂ ਪਰਿਸਥਿਤੀਆਂ ਪੈਦਾ ਹੁੰਦੀਆਂ ਨੇ ਤੇ ਬਹੁਤ ਹੀ ਜ਼ਰੂਰੀ ਹੈ ਕਿ ਸਾਨੂੰ ਇਹਦੇ ਨਾਲ ਜੁੜੀ ਹੋਈ ਮਸ਼ੀਨਰੀ ਜਿਹੜੀ ਹੈ ਉਹ ਖਰੀਦਣੀ ਚਾਹੀਦੀ ਹੈ ਔਰ ਅਸੀਂ ਅਜਿਹੀਆਂ ਸਥਿਤੀਆਂ ਦੇ ਵਿੱਚ ਨਾ ਪਹੁੰਚੀਏ, ਉਹਦੇ ਲਈ ਤਿਆਰ ਬਰ ਤਿਆਰ ਰਹੀਏ ਪਹਿਲਾਂ ਹੀ।
ਬਿਲਕੁਲ ਜੀ, ਬਹੁਤ ਵਧੀਆ ਤਰੀਕੇ ਨਾਲ ਰਜਿੰਦਰ ਜੀ ਨੇ ਦੱਸਿਆ। ਤੋ ਅੱਜ ਦੀ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਇੱਕ ਲਾਸਟ ਮੈਸੇਜ ਜਿਹੜਾ ਉਹ ਸਮਾਜ ਲਈ ਹੈ। ਪਿਛਲੇ ਦਿਨੀ ਅਸੀਂ ਦੇਖਿਆ ਵੀ ਪੰਜਾਬ ਸਰਕਾਰ ਨੇ ਇੱਕ ਲਿਸਟ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਲੱਗ-ਅਲੱਗ ਕਮਿਊਨਿਟੀਜ਼ ਦੇ ਜਿਹੜੇ ਬੋਰਡ ਜਿਹੜੇ ਬਣਾਏ ਗਏ। ਉਸ ਤੋਂ ਬਾਅਦ ਕਾਫੀ ਲੋਕਾਂ ਨੇ ਜਿਹੜਾ ਉਹ ਸੰਘਰਸ਼ ਵੀ ਕੀਤਾ, ਵਿਚਾਰ ਚਰਚਾ ਹੁੰਦੀਆਂ ਰਹੀਆਂ ਵੀ ਸਾਡੀ ਬਰਾਦਰੀ ਦਾ ਬੋਰਡ ਹੋਣਾ ਚਾਹੀਦਾ, ਸਾਡੀ ਬਰਾਦਰੀ ਦਾ ਹੋਣਾ ਚਾਹੀਦਾ। ਅੱਜ ਉਹ ਬੋਰਡ ਕਿਸ ਕੰਮ ਆ ਰਹੇ ਨੇ? ਜਦੋਂ ਪੰਜਾਬ ਅੱਧਾ ਰੁੜਿਆ ਪਿਆ ਤਾਂ ਬੋਰਡ ਕਿਹੜੇ ਕੰਮ ਆ ਰਹੇ ਨੇ? ਅਸਲ ਦੇ ਵਿੱਚ ਪੰਜਾਬ ਨੂੰ ਲੋੜ ਹੈ ਇੱਕ ਨੈਚੁਰਲ ਡਿਜ਼ਾਸਟਰ ਡਿਪਾਰਟਮੈਂਟ, ਇੱਕ ਅਲੱਗ ਮੰਤਰੀ ਜਿਹੜਾ ਉਹਦਾ ਰੱਖਿਆ ਜਾਏ ਡਿਪਾਰਟਮੈਂਟ ਦੇ ਵਿੱਚ, ਜਿਹੜਾ ਉਹ ਸਟਾਫ ਪ੍ਰੋਪਰ ਹੋਏ ਜਿਹੜਾ ਇਹਨਾਂ ਚੀਜ਼ਾਂ ਨੂੰ ਜਿਹੜਾ ਇਹਨਾਂ ਦੇ ਬਾਰੇ ਗੌਰ ਕਰੇ, ਆਉਣ ਵਾਲੇ ਸਮੇਂ ਦੀ ਜਿਹੜਾ ਫਿਊਚਰ ਪਲੈਨਿੰਗ ਹੋਵੇ, ਨਾ ਕਿ ਸਿਰਫ ਇਹ ਨਹੀਂ ਕਿ ਮੇਰੀ ਕਮਿਊਨਿਟੀ ਦਾ ਕੋਈ ਬੋਰਡ ਹੈ, ਮੇਰੀ ਕਮਿਊਨਿਟੀ ਦੀ ਕੋਈ ਸੁਸਾਇਟੀ ਬਣੇ ਤੇ ਮੇਰਾ ਨਾਂ ਉੱਚਾ ਹੋ ਜਾਏ।
ਤੋ ਮੈਨੂੰ ਲੱਗਦਾ ਵੀ ਜੇ ਇਦਾਂ ਦਾ ਜੇ ਕਿਤੇ ਪਹਿਲੇ ਸਰਕਾਰ ਨੇ ਸੋਚਿਆ ਹੁੰਦਾ ਤੇ ਸ਼ਾਇਦ ਅੱਜ ਜਿਹੜਾ ਪੰਜਾਬ ਦੇ ਦੋ ਢਾਈ ਸੌ ਪਿੰਡ ਡੁੱਬੇ ਨੇ, ਉਹਨਾਂ ਦੀ ਗਿਣਤੀ ਸ਼ਾਇਦ ਘੱਟ ਹੁੰਦੀ। ਜਾਂ ਇਹ ਜਦੋਂ ਮੁਸ਼ਕਲ ਆਣ ਪਈ ਹੈ ਤੇ ਮੁਸ਼ਕਲ ਜਦੋਂ ਲੰਘ ਜਾਣੀ ਹੈ ਤੇ ਉਸ ਤੋਂ ਬਾਅਦ ਆਮ ਜਨਤਾ ਦੀ ਜ਼ਿੰਦਗੀ ਕਿੱਦਾਂ ਉਹ ਦੁਬਾਰਾ ਜਿਹੜੀ ਪਟਰੀ ਤੇ ਆਣੀ ਹੈ, ਉਹਦੇ ਬਾਰੇ ਵੀ ਜਿਹੜਾ ਉਹ ਸਰਕਾਰ ਕੁਝ ਸੋਚ ਸਕਦੀ। ਲੇਕਿਨ ਇਹ ਸਭ ਕੁਝ ਜਿਹੜਾ ਕਾਗਜ਼ਾਂ ਦੇ ਵਿੱਚ ਹੈ, ਸ਼ਾਇਦ ਜਿੱਦਾਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਰਹੀਆਂ ਨੇ, ਇਹ ਵੀ ਸਰਕਾਰ ਉਦਾਂ ਹੀ ਸਿਰਫ ਆਪਣਾ ਕਾਰਜਕਾਲ ਪੂਰਾ ਕਰ ਰਹੀ ਹੈ ਤੇ ਪਿਛਲੀਆਂ ਸਰਕਾਰਾਂ ਨੂੰ ਕੋਸ ਰਹੀ ਹੈ। ਜਿਸ ਤਰ੍ਹਾਂ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਪਾਣੀ ਵਾਲੀ ਬੱਸ ਚਲਾ ਕੇ ਬੜੀ ਵੱਡੀ ਉਪਲਬਧੀ ਹਾਸਲ ਕੀਤੀ ਸੀ, ਮੈਨੂੰ ਲੱਗਦਾ ਵੀ ਅੱਜ ਉਹ ਪਾਣੀ ਵਾਲੀ ਬੱਸ ਕੱਢ ਲੈਣੀ ਚਾਹੀਦੀ ਹੈ, ਜਿਹੜੇ ਵਿਚਾਰੇ ਸਾਡੇ ਭੈਣ ਭਾਈ ਉਹ ਪਾਣੀ ਦੇ ਵਿੱਚ ਰੁੜ ਰਹੇ ਨੇ, ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਉਦਾਂ ਹੀ ਪਾਣੀ ਦੀ ਬੱਸ ਵਰਗਾ ਇੱਕ ਉਹ ਭਗਵੰਤ ਮਾਨ ਜੀ ਦਾ ਹੈਲੀਕਾਪਟਰ ਵੀ ਸਾਨੂੰ ਨਜ਼ਰ ਆ ਰਿਹਾ, ਜਿਹੜਾ ਅੱਜ ਪਤਾ ਨਹੀਂ ਕਿਹੜੇ ਪਿੰਡਾਂ ਦੇ ਵਿੱਚ ਉੱਡ ਰਿਹਾ ਤੇ ਕਿੰਨੇ ਕੁ ਲੋਕਾਂ ਦੀ ਉਹ ਜਾਨ ਬਚਾ ਰਿਹਾ ਤੇ ਕਿੰਨੇ ਕੁ ਲੋਕਾਂ ਨੂੰ ਜਿਹੜਾ ਆਪਣੀ ਜਗ੍ਹਾ ਤੇ ਪਹੁੰਚਾ ਰਿਹਾ। ਤੋ ਅੱਜ ਵਿਚਾਰ ਕੀਤਾ ਰਜਿੰਦਰ ਕੁਮਾਰ ਜੀ ਦੇ ਨਾਲ, ਤੇ ਜੇ ਤੁਹਾਨੂੰ ਇਹ ਗੱਲਾਂ ਸਾਡੀਆਂ ਚੰਗੀਆਂ ਲੱਗੀਆਂ ਨੇ ਤੇ ਇਸ ਕਰਕੇ ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਡੇ ਅੱਗੇ, ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਜਿਹੜੇ ਲੋਕ ਭੈਣ ਭਾਈ ਸਾਡੇ ਅੱਜ ਮੁਸ਼ਕਲ 'ਚ ਨੇ, ਉਹਨਾਂ ਦੀ ਮਦਦ ਲਈ ਜ਼ਰੂਰ ਆਪਣਾ ਹੱਥ ਜਿਹੜਾ ਉਹ ਅੱਗੇ ਲਿਆਓ। ਕਿਸੇ ਵੀ ਤਰ੍ਹਾਂ ਪੈਸੇ ਦੇ ਤੌਰ ਤੇ ਜਾਂ ਆਪ ਖੁਦ ਜਾ ਕੇ ਜੇ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ ਤੇ ਦੋਸਤੋ ਜ਼ਰੂਰ ਕਰਿਓ। ਧੰਨਵਾਦ।